ਅਕਾਲ ਵੀਰ ਜੀ, ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਆ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਵੀਰ ਜੀ, ਅੱਜ ਤੁਹਾਨੂੰ ਦਿਖਾਲਦੇ ਆ, ਆਪਣੇ ਕੋਲ ਪਸ਼ੂ ਆ 11, ਤੇ ਤੁਹਾਨੂੰ ਕੱਲੇ ਕੱਲੇ ਦੀ ਡਿਟੇਲ ਕਰਦੇ ਆ ਤੇ ਕੱਲਾ ਕੱਲਾ ਤੁਹਾਨੂੰ ਖੋਲ ਕੇ ਦਿਖਾਵਾਂਗੇ। ਬਹੁਤ ਚੰਗੀਆਂ ਚੰਗੀਆਂ ਝੋਟੀਆਂ ਆਪਣੇ ਕੋਲ, ਤਾਜ਼ੀਆਂ ਸੂਈਆਂ, ਤੋਕੜਾਂ ਗੱਬਣਾਂ ਵਿੱਚ ਬਹੁਤ ਚੰਗੀਆਂ ਚੰਗੀਆਂ ਆ। ਨੀਲੀ ਰਾਵੀ ਦੀ ਝੋਟੀ ਬਹੁਤ ਜ਼ਿਆਦਾ ਚੰਗੀ, ਫੁੱਲ ਨਿਸ਼ਾਨੀਆਂ ਕਵਰ ਕਰਦੀ ਆ, ਕੱਚੀ ਆ 10 ਦਿਨਾਂ ਦੀ। ਆਹ ਵੇਖੋ ਕੱਟੀ, ਦੋ ਦੰਦ, ਪੂਰੀ ਸ਼ੌਕੀਨੀ ਵਾਲੀ, ਪੂਰੀ ਬਰੀਕ, ਤਾਜ਼ੀ ਸੂਈ ਵਾਲੇ, ਭਲਾਂ ਭੁਲਾਂ ਪਾਈ ਫਿਰਦੀ ਹੈ। 2-4 ਦਿਨ ਤੁਹਾਨੂੰ ਰੋਕ ਕੇ ਕੱਟੀਆਂ ਦਿਖਾ ਲਾਂਗੇ। ਬਹੁਤ ਚੰਗੀਆਂ ਅਸਲ ਚੀਜ਼ਾਂ ਜੀ ਇਹ। ਤੇ ਅੱਜ ਹੀ ਮਾਲ ਆਇਆ ਤੇ ਕੱਲੇ ਕੱਲੇ ਦੀ ਆਪਾਂ ਜਾਇਜ਼ ਕੀਮਤਾਂ ਹੋਣੀਆਂ ਜੀ ਅੱਜ। ਅੱਜ ਵੀਡੀਓ ਸਾਰਿਆਂ ਦੇ ਵੇਖਣ ਵਾਲੀ ਹੋਊਗੀ, ਜਮਾਂ ਨਾਰਮਲ ਨਾਰਮਲ ਕੀਮਤਾਂ। ਤੋਕੜ ਗੱਭਣ ਚੈੱਕ ਪਾਸ ਵੀ ਪਊਗੀ, ਉੱਚੇ ਬੱਚੇ ਵਾਲੀ ਮਹੀਂ ਵੀ ਪਊਗੀ, ਗੱਭਣ ਵੀ ਪਊਗੀ। ਆਹ ਝੋਟੀ ਜੇ ਤੋਕੜ ਗੱਭਣ ਚੈੱਕ ਪਾਸ ਤੇ ਮਗਰ ਕੱਟਾ। ਤੇ ਵੇਖੋ ਜੀ ਕੁਆਲਿਟੀ ਕੱਟੀ ਦੀ, ਬਹੁਤ ਚੰਗੀ, ਨਿੱਕੀ ਨਿੱਕੀ ਸਿੰਗੀ, ਦੰਦਾਂ 'ਚ ਕੱਟੀ ਹੈ ਜੀ। ਤੇ ਆਹ ਝੋਟੀ ਜਿਹੜੀ, ਇਹ ਵੀ ਸੱਜਰ ਆਪਣੇ ਕੋਲੋਂ ਗਈ ਆ, ਇਹ ਵੀ ਤੁਹਾਨੂੰ ਦਿਖਾਲਦੇ ਆ। ਇੱਕ ਆਹ ਝੋਟੀ ਜਿਹੜੀ ਆ, ਮੈਂ ਆਹ ਬੱਚਾ ਜੇ ਇਹਦਾ, ਸਾਰੀ ਦੀ ਤੁਹਾਡੇ ਨਾਲ ਕਰਦੇ ਆ ਡਿਟੇਲ ਸ਼ੇਅਰ ਜੀ। ਆਜੋ ਮੰਗਲਦੀਨ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰਿਆਂ ਨੂੰ। ਤੇ ਨਾਮ ਉਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ 9779283441, 9779283441। ਤੇ ਹੋਰ ਮੰਗਲ ਜੀ, ਕਾਇਮ ਜੇ?
ਹਾਂਜੀ।
ਤੇ ਵਿਖਾ ਲਈਏ ਫਿਰ?
ਦਿਖਾ ਲਓ ਜੀ।
ਕੀਹਤੋਂ ਸ਼ੁਰੂਆਤ ਕਰੀਏ?
ਇੱਥੋਂ ਹੀ ਕਰ ਲਈਏ, ਨੀਲੀ ਤੋਂ।
ਨੀਲੀ ਤੋਂ। ਆਹ ਬੱਚਾ ਜੀ ਇਹਦਾ।
ਠੀਕ ਆ।
ਕੋਈ ਮਹੀਨੇ ਦਾ ਲਾ ਲੇ, ਤਿੰਨਾਂ ਦਾ ਲਾ ਲੇ, ਪੰਜਾਂ ਦਾ ਲਾ ਲੇ, ਤੁਹਾਡੇ ਸਾਹਮਣੇ ਵੀਰ ਜੀ। ਠੀਕ ਹੈ ਜੀ।
ਹਾਂਜੀ।
ਤੇ ਦੁੱਧ ਹੋਊਗਾ ਜੀ ਇਹਦੇ ਕੋਲ ਨੈਟ 9 ਕਿਲੋ ਤਿਆਰ।
ਅੱਛਾ।
ਹਾਂਜੀ, ਤੇ ਮਹੀਂ ਚੰਗੀ ਆ, ਬਹੁਤ ਚੰਗੀ ਆ। ਤੇ ਮਹੀਂ ਅੱਧੀ ਕੁ ਚੋਤੀ ਆ ਤੇ ਡੈਡੀ ਨੂੰ ਪਤਾ ਨਹੀਂ ਸੀ ਵੀਡੀਓ ਬਣਾਉਣ ਦਾ, ਤਾਂ ਮਹੀਂ ਚੋਤੀ ਉਹਨਾਂ।
ਅੱਛਾ।
ਹਾਂਜੀ ਹਾਂਜੀ। ਤੇ ਆਹ ਤੁਹਾਨੂੰ ਵਿਖਾਲਦੇ ਆ ਜੀ ਖੋਲ ਕੇ, ਕਰੋ ਚੈੱਕ। ਦੇਖੋ ਜੀ, ਅੱਧੀ ਕੁ ਮਹੀਂ ਨਾ ਚੋ ਛੱਡੀ ਉਹਨਾਂ।
ਠੀਕ ਆ। ਲੈ ਆਵੋ ਜੀ।
ਦੁੱਧ ਹੈਗਾ 9 ਕਿਲੋ ਜੀ।
ਠੀਕ ਆ।
ਹਾਂਜੀ ਹਾਂਜੀ। ਤੇ ਪਤਾ ਨਾ ਹੋਣ ਕਰਕੇ ਫਿਰ ਮੈਂ ਉਸੇ ਟਾਈਮ ਆ ਗਿਆ ਤੇ ਛਡਾਈ, ਮੈਂ ਕਿਹਾ ਨਾ ਚੋਈ।
ਥਣ ਲੇਵਾ ਪੂਰਾ ਸਾਫ਼ ਹੈ ਅੱਜ ਭਾਜੀ।
ਥਣ ਲੇਵਾ, ਨਾੜਾਂ ਵਿਖਾ ਲਓ ਮੰਗਲ ਜੀ, ਕਿੱਥੋਂ ਨਾੜਾਂ ਜਾਣ ਡਈਆਂ। ਸਿੰਗ ਸੁੰਗ ਦੀ ਕੁਆਲਿਟੀ ਵਿਖਾ ਲਓ ਜੀ। ਬਾਕੀ ਸੀਲ ਸਲੱਗ ਬਹੁਤ ਆ, ਚੋਣ ਚਾਣ ਬਹੁਤ ਖਰੀ ਆ। ਆ ਵੇਖਿਓ ਜੀ, ਆ ਵੇਖੋ ਸੀਲ ਸਲੱਗ, ਆ ਵੇਖੋ, ਬਹੁਤ ਚੰਗੀ ਚੋਣ ਚਾਣ, ਮੋਟਰ ਹੀ ਆ ਚੋਣ ਦੀ।
ਠੀਕ ਆ।
ਆ ਵੇਖੋ, ਆ ਵੇਖੋ। ਤੇ ਕਿੰਨੇ ਕੁ ਦੀ ਦੇ ਦਈਏ ਮੰਗਲ ਜੀ? ਸਿੰਗ ਸੁੰਗ ਵਿਖਾ ਲਓ ਫੇਰ ਇਹਦਾ।
ਫੇਸ ਕੁਆਲਿਟੀ ਵੇਖ ਲਓ ਜੀ।
ਜਾ ਇੱਧਰ ਹੋ ਜਾ, ਇੱਧਰ ਹੋ ਜਾ, ਆਪੇ ਮੂੰਹ ਇੱਧਰ ਨੂੰ ਕਰੂਗੀ। ਹੁਣ ਵਿਖਾ, ਦੂਰ ਹੋ ਗਏ। ਹਾਂ।
ਕੀਮਤ ਇਹਦੀ ਕਿੰਨੀ ਕੇ?
ਕੀਮਤ ਇਹਦੀ ਕਿੰਨੀ ਕਰ ਗਏ, ਤੂੰ ਦੱਸ ਕੀਮਤ ਇਹਦੀ।
ਦੇ ਦਈਏ 70 ਕੁ ਦੀ?
70 ਦੀ ਨਹੀਂ ਮੰਗਲ ਦੇਣੀ।
ਜਾਇਜ਼ ਕਰ ਦਿਓ ਫਿਰ।
ਜਾਇਜ਼ ਤੂੰ ਹੀ ਦੱਸ ਦੇ।
65 ਦੀ।
ਹੈਂ?
65।
65 ਦੀ ਨਾ ਦਈਏ, 60,000 ਦੀ ਨਹੀਂ ਦਈਏ।
ਠੀਕ ਆ, 60,000 ਦੀ।
9 ਕਿਲੋ ਦੁੱਧ ਆ, 60,000 ਦੀ। ਤੇ ਮਗਰ ਕੱਟਾ ਜੇ, 60 ਚੋਂ ਆਪਾਂ 2000 ਛੱਡ ਦਈਏ।
ਅੱਛਾ। 62 ਓ 58,000 ਦੀ।
58,000 ਦੀ। ਫਿਕਸ ਰੇਟ ਹੈ ਜੀ 58,000 ਦੀ। ਕੋਈ ਮਾਨਤਾਨ ਫੇਰ ਕਿਸੇ ਦਾ ਕਰਾਂਗੇ ਜੀ।
ਠੀਕ ਆ ਜੀ।
ਜ਼ਰੂਰ ਕਰਾਂਗੇ ਮੌਕੇ ਤੇ।
ਮੌਕੇ ਤੇ ਮਾਨਤਾਨ ਹੋ ਜੂ।
ਤੇ ਆਹ ਝੋਟੀ ਆ ਜੀ ਪਹਿਲਾ ਸੂਆ।
ਠੀਕ ਆ।
ਸੱਜਰ ਦਿੱਤੀ ਸੀ ਆਪਾਂ 1,10,000 ਦੀ।
ਅੱਛਾ।
ਤੇ ਬਹੁਤ ਕੁਆਲਿਟੀ ਆ ਤੇ ਪਹਿਲਾ ਸੂਆ ਵਾ।
ਠੀਕ ਆ।
ਤੇ ਵਿਖਾ ਲਈਏ ਖੋਲ ਕੇ ਇਹਨੂੰ ਵੀ।
ਮੈਂ ਤਾਂ ਖਾ ਲਓ ਜੀ।
ਤੇ ਬਹੁਤ ਚੰਗੀ ਕੁਆਲਿਟੀ ਜੇ ਤੇ ਕੱਟੀ ਜਿਹੜੀ ਆ ਆਪਣੇ ਕੋਲੋਂ ਗਈ ਆ ਤਾਜੀ ਤੇ ਖਾਲੀ ਜੇ।
ਠੀਕ ਆ, ਖਾਲੀ ਜੀ।
ਖਾਲੀ ਕਰਕੇ ਦੇਣੇ ਆ ਤੇ 5 ਕਿਲੋ ਦੁੱਧ ਜੀ। ਵੇਖੋ ਸਿੰਘ ਸੁੰਗ ਦੀ ਕੁਆਲਿਟੀ।
ਠੀਕ ਹੈ। ਫੇਸ ਕੁਆਲਿਟੀ ਦਿਖਾ ਲਓ ਜੀ।
ਦੇਖੋ ਜੀ, ਸਾਲ ਹੋ ਗਿਆ ਸੂਈ ਨੂੰ ਜੀ।
ਠੀਕ ਹੈ, ਪੂਰਾ ਸਾਲ।
ਪੂਰਾ ਸਾਲ ਅੱਜ ਕੱਲ੍ਹ ਦਿੱਤੀ। ਝੂਠ ਮਾਰ ਕੇ ਨਾ ਮੰਗਲ ਦੇਣੀ ਜੀ।
ਠੀਕ ਆ, ਝੂਠ ਤੇ ਮਾਰਨਾ ਨਹੀਂ।
ਦੇਣੀ ਸੱਚਾਈ ਤੇ ਦੇਣੀ।
ਥਣ ਲੇਵਾ ਵੇਖ ਲਓ, ਥਣਾਂ 'ਚ ਵਿਰਲ ਵੇਖ ਲਓ ਜੀ।
ਵੇਖ ਲਓ ਜੀ ਕੁਆਲਿਟੀ।
ਥਣਾਂ ਦੀ ਵਿਰਲ ਵੇਖੋ ਜੀ।
ਦੁੱਧ ਦਿੱਤਾ ਕੱਟੀ ਨੇ 11 12 11 12 ਕਿਲੋ।
ਠੀਕ ਆ।
ਹਾਂਜੀ। ਤੇ ਸਾਲ ਪੂਰਾ ਹੋ ਗਿਆ ਸੂਈ ਨੂੰ।
ਤਾਜੀ ਸੂਈ ਨੇ। ਤਾਜੀ ਸੂਈ ਨੇ 11 12 ਕਿਲੋ ਦਿੱਤਾ ਦੁੱਧ ਜੀ। ਇਹਦੀ ਕੀਮਤ ਕਿੰਨੀ ਕੁ ਫਿਰ?
ਇਹਦੀ ਕੀਮਤ ਮੰਨ ਲਓ ਜੀ ਨਾਰਮਲ ਜੀ ਕਰ ਦਈਏ।
ਦੇ ਦਈਏ ਵੀ 70 ਕੁ ਦੀ?
ਉਹ ਨਹੀਂ, ਇਹ ਨਹੀਂ 70 ਦੀ ਦੇਣੀ।
ਹਾਂ।
ਇਸ ਹਿਸਾਬ ਨਾਲ ਦਈਏ।
ਕਰ ਦੋ ਹਿਸਾਬ ਨਾਲ ਫਿਰ।
50,000 ਦੀ ਦਈਏ, ਖਾਲੀ ਆ ਨਾਲੇ।
ਅੱਛਾ।
ਆਹੋ, ਇੰਨੀ ਕੀਮਤ ਕਰਨੀ ਇਹਦੀ ਹੈਂ? ਕਿੰਨੇ ਦੀ ਦੇ ਦਈਏ? ਇਹ ਥਣ ਦੇ ਵਿਖਾ। ਦੁੱਧ 5 ਕਿਲੋ ਹੈਗਾ ਜੀ, 4 ਕਿਲੋ ਕੋਈ ਲਾ ਕੇ ਲਵੇ। ਠੀਕ ਹੈ ਜੀ।
ਦੱਸ ਦੋ 50 ਚ ਤੁਸੀਂ।
5 ਛੱਡ ਦਈਏ, 45 ਦੀ ਜੀ।
45,000 ਦੀ।
ਹਾਂ, ਵੇਖ ਲਓ ਜੀ, ਨਹੀਂ ਜੇ ਮਿਲਦੀ ਇਹ ਚੀਜ਼।
ਠੀਕ ਆ।
ਹਾਂ, ਤੇ ਖੋਲੋ ਮੰਗਲੂ ਜੀ ਹੁਣ ਅਗਲੀ ਮਹੀਂ ਨੂੰ ਤੁਸੀਂ। ਆਹ ਵੇਖੋ ਝੋਟੀ ਦਾ, ਇਹਦਾ ਵੀ ਥਣ ਲੇਵਾ ਬੜਾ ਆ। ਮੈਂ ਖੋਲੋ ਜੀ। ਇਹ ਗੱਭਣ ਮੈਂਹ ਵਾ, ਵੱਡੀ ਮੈਂਹ ਵਾ, ਚੰਗੇ ਰਿਕਾਰਡ ਵਾਲੀ ਤੇ ਚੰਗੇ ਦੁੱਧ ਵਾਲੀ। ਤੇ ਵੇਖੋ ਮੰਗਲ ਜੀ, ਆਓ ਖੋਲੋ ਖੋਲੋ, ਖੋਲ ਕੇ ਫੜਾਓ, ਤੋਰੋ ਖੋਲ ਕੇ। ਉਹ ਨਹੀਂ, ਖੋਲੋ ਖੋਲੋ, ਆ ਜਾਓ। ਵੇਖੋ ਮੈਂਹ ਬਹੁਤ ਚੰਗੀ ਹੈ ਇਹ ਵੀ ਤੇ ਚੰਗਾ ਥਣ ਕਿੱਥੇ ਆ। ਵੇਖਿਓ ਲੇਵਾ ਇਹਦਾ ਕਿੱਥੋਂ ਸਟਾਰਟ ਹੁੰਦਾ। ਆ ਵੇਖਿਓ ਜੀ, ਇੱਥੋਂ ਲੇਵਾ ਸਟਾਰਟ ਹੁੰਦਾ ਇਹਦਾ। ਤੇ ਬਹੁਤ ਚੰਗੀ ਰਿਕਾਰਡ ਵਾਲੀ ਮਹੀਂ ਆ ਤੇ ਦੁੱਧ ਵੀ ਚੰਗਾ ਸੱਜਰ ਦਊਗੀ। ਆ ਮੰਗਲ ਫੜ।
ਲਿਆਓ ਜੀ।
ਲੈ ਜਾ। ਵੇਖੋ ਜੀ ਮਹੀਂ ਚੰਗੀ ਮੈਂਹ ਵਾ ਵੀਰ ਮੇਰਾ, ਜਿਹਨੇ ਚੰਗੇ ਰਿਕਾਰਡ ਵਾਲੀ ਮੈਂਹ ਲੈਣੀ ਆ। 14 ਕਿਲੋ ਇਹਨੇ ਪਲੂਨ ਨੇ ਦੁੱਧ ਦਿੱਤਾ ਜੀ ਤੇ ਕੱਚੀ ਜੇ ਹਲੇ। ਵੇਖੋ ਜੀ ਮੈਂ ਪੂਰੀ ਫੁੱਲ ਵੱਡੀ। ਤੇ ਲੈ ਆਓ, ਲੈ ਆਓ ਜੀ, ਲੈ ਆਓ, ਲੈ ਆਓ।
ਘੁਮਾ ਲਿਆ ਜੀ।
ਘੁਮਾ ਲਿਆ, ਘੁਮਾ ਲਿਆ। ਵੇਖੋ ਜੀ, ਵੇਖੋ ਜੀ ਥਣ ਲੇਵਾ।
ਨਹੀਂ, ਮੈਨੂੰ ਜਾਣ ਤੋਂ ਪਤਾ ਲੱਗਦਾ।
ਵੇਖੋ ਕਿੱਥੋਂ ਸਟਾਰਟ ਹੁੰਦਾ ਲੇਵਾ ਜੀ। ਆਹ ਵੇਖੋ, ਵੇਖੋ ਜੀ। ਠੀਕ ਹੈ ਮੰਗਲੂ ਜੀ?
ਹਾਂਜੀ। ਇਹਦੀ ਕੀਮਤ ਕਿੰਨੀ ਕੁ ਫਿਰ?
ਇਹਦੀ ਕੀਮਤ ਮੰਗਲੂ ਜੀ ਕਰੀਏ 1.20। ਦੁੱਧ ਮਹੀਂ 16-17 ਕਿਲੋ ਦੀ ਗਾਰੰਟੀ ਆ, ਕੋਈ ਲੈ ਜੇ।
ਠੀਕ ਆ।
ਤੇ 1.20 ਕੀਮਤ ਜੇ ਤੇ 1 ਲੱਖ ਤੇ 15 ਦੀ ਦੇ ਦਾਂਗੇ ਜੀ।
ਠੀਕ ਹੈ, 1.20 ਚੋਂ?
ਹਾਂ।
ਪੰਜ ਛੋਟ।
ਤੇ ਆਹ ਜਿਹੜੀ ਝੋਟੀ ਆ, ਪਹਿਲਾ ਸੂਆ ਜੇ।
ਅੱਛਾ।
ਹਾਂ, ਤੇ ਉਹ ਬੱਚਾ ਜੀ ਇਹਦਾ ਕੱਟਾ। ਚੈੱਕ ਪਾਸ ਹੋ ਗਈ ਆ। 1 ਤਰੀਕ ਤੋਂ ਇਹਨੂੰ ਛੇਵਾਂ ਮਹੀਨਾ ਲੱਗ ਜਾਣਾ ਜੀ।
ਠੀਕ।
ਪੰਜਾਂ ਦੀ ਹੋ ਕੇ। ਕੋਈ ਭਾਰ ਨਹੀਂ ਪਾਇਆ, ਭਾਰ ਤੱਕ ਦੀ ਫੁੱਲ ਗਾਰੰਟੀ ਦੇਵਾਂਗੇ। ਆਪਣੇ ਕਿਸੇ ਸੱਜਣ ਬੰਦੇ ਕੋਲ ਲਈ ਆ ਜੀ। ਦੁੱਧ ਇਹਦੇ ਕੋਲ 5 ਕਿਲੋ ਹੋਊਗਾ ਜੀ, ਤੁਸੀਂ ਚਾਰ ਲਾ ਕੇ ਲਓ। ਆ ਜੇ ਝੋਟੀ ਜੀ, ਉਹ ਬੱਚੇ ਤੇ ਮਿਲਦੀ ਜੇ, ਉਹ ਬੱਚਾ ਜੇ ਮਗਰ ਜੀ। ਲਿਆਓ ਮੰਗਲੂ ਜੀ, ਕੱਢੋ ਬਾਹਰ ਇਹਨੂੰ ਇੱਕ ਵਾਰ ਵਿਖਾ ਲਈਏ ਜੀ। ਉਹ ਬੱਚਾ ਜੀ, ਆ ਝੋਟੀ ਜੀ, ਪਹਿਲਾ ਸੂਆ, ਦੰਦਾਂ 'ਚ ਝੋਟੀ ਹੈ ਜੀ। ਚੱਲ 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 ਪੁੱਤ, ਡਰ ਨਾ। ਵੇਖੋ ਜੀ, ਪੂਰੀ ਰਾਜੀ ਝੋਟੀ ਆ, ਐ ਪੱਥਰ ਵਰਗੀ ਜਾਨ ਇਹ 'ਚ। ਨਹੀਂ ਮੰਗਲੂ?
ਸਹੀ ਗੱਲ।
ਪੂਰੀ ਪਲੀ ਆ। ਲੈ ਆਓ, ਲੈ ਆਓ ਜੀ। ਮੀਡੀਅਮ ਕੱਦ ਦੀ ਜੇ, ਬਾਕੀ ਸੂਣੀ ਪੂਰੇ ਟਾਈਮ ਤੇ ਬਾਜ਼ਾਰ 'ਚ ਹੀ ਆ।
ਠੀਕ ਆ।
ਕਿਉਂਕਿ ਅੱਧ 'ਚ ਚਲ ਗਈ ਆ, ਬਾਜ਼ਾਰ 'ਚ ਪੂਰੇ 'ਚ ਸੂਣੀ ਆ। ਬੱਚਾ ਵੀ ਨਾਲ ਆ, ਬੱਚਾ ਵੀ ਘੱਟੋ ਘੱਟ ਤੁਹਾਡੇ ਸਾਹਮਣੇ ਆ, 5,000 ਦਾ ਬੱਚਾ ਵਿਕ ਹੀ ਸਕਦਾ ਜੀ, ਚਾਰ ਦਾ, ਪੰਜ ਦਾ। ਤੇ ਆ ਜੇ ਝੋਟੀ ਜੀ। ਕਿੰਨੇ ਦੀ ਮੰਗਲੂ ਜੀ ਦੇ ਦਈਏ?
ਦੱਸ ਦਿਓ ਤੁਸੀਂ।
ਤੁਸੀਂ ਦੱਸੋ ਜੀ।
ਦੇ ਦਈਏ 70?
ਹੈਂ?
70 ਦੀ।
ਨਹੀਂ, 70 ਦੀ ਨਾ ਦਈਏ ਯਾਰ, ਕਰੀਏ
ਕਰ ਦਿਓ ਜਾਇਜ਼।
ਝੋਟੀ ਦੇ ਦਈਏ 65,000 ਦੀ। ਵਿਕੂਗੀ 65 ਦੀ ਝੋਟੀ। ਅੱਛਾ। ਪਰ ਆਪਾਂ 65 ਦੀ ਨਹੀਂ ਦੇਣੀ। ਕਿੰਨੇ ਦੀ ਦੇ ਦਈਏ? ਦੱਸ ਉੱਥੇ ਹੋ ਗਏ।
65 ਚੋਂ 1000 ਛੱਡ ਦਿਓ, 64 ਦੀ।
64 ਦੀ ਨਹੀਂ ਦੇਣੀ ਮੰਗਲੂ, 60,000 ਦੀ ਝੋਟੀ ਦੇਣੀ ਹੈ।
ਠੀਕ ਆ।
ਠੀਕ ਆ, ਜਮਾਂ ਜਾਇਜ਼ ਕੀਮਤ ਆ।
ਠੀਕ।
ਵੇਖੋ ਜੀ ਫੇਰ। ਤੇ ਬਾਕੀ ਇੱਕ ਆਹ ਜੇ ਤਾਜ਼ੀਆਂ, ਬਾਕੀ ਆਪਣੇ ਕੋਲ ਤਾਜ਼ੀਆਂ ਸੂਈਆਂ ਮਈਆਂ ਬਾਹਰ ਹੈਗੀਆਂ। ਤੇ ਬਾਕੀ ਕੋਈ ਫੋਨ ਲਾ ਲੇ ਜਿੰਨੇ ਵੀ ਲੈਣੀਆਂ। ਚਾਰ ਆ ਅੰਦਰ ਜੇ ਤੇ ਪੰਜ ਝੋਟੀਆਂ ਬਾਹਰ ਜੇ ਤਾਜ਼ੀਆਂ ਤੇ ਇੱਕ ਗਾਂ ਜੇ। ਆਹ ਵੇਖੋ ਝੋਟੀ। ਆਹ ਮੰਗਲੂ ਝੋਟੀ ਮਾੜੀ ਜਿਹੀ ਖੋਲ ਕੇ ਤੋਰ ਦੇ ਓਏ।
ਆਹ ਝੋਟੀ ਖੋਲ੍ਹ ਕੇ ਤੋਰ ਦੇ ਮਾੜੀ ਜੀ। ਆਹ ਵੇਖੋ ਜੀ, ਹਾਂ ਜਿਹੜੀ ਵਿਚਕਾਰ ਲਈ।
ਵਿਚਕਾਰ ਲਈ।
ਇੱਕ ਆਹ ਕੱਟਾ ਕੱਲ੍ਹ ਚੰਗੀ ਤਰ੍ਹਾਂ ਵਿਖਾਲਿਆ ਨਹੀਂ ਗਿਆ ਜੀ, ਤੇ ਇਹ ਕੱਟਾ ਜਿਹੜਾ 18,000 ਦਾ ਦੇਣਾ ਜੀ। ਤੇ ਆਹ ਸਿੰਗ ਜੀ, ਆਹ ਵੇਖੋ ਜੀ, ਨਿੱਕੀ ਨਿੱਕੀ ਸਿੰਗੀ ਆ ਤੇ ਪੂਰੀ ਕੁਆਲਿਟੀ ਆ ਤੇ 18,000 ਦਾ ਜੀ ਇਹਦਾ ਰੇਟ ਜੀ। ਆਹ ਵੇਖੋ ਜੀ।
ਸਰਦਾਰ ਜੀ, ਆਜੋ।
ਆ ਗਿਆ ਜੀ, ਆ ਗਿਆ, ਵੇਖ ਲਓ। ਸਿੰਗ ਸੁੰਗ ਜਮਾਂ ਹੀ ਦਿਖੂਗਾ ਹੀ ਨਹੀਂ ਜੀ। 18,000 ਦਾ ਫਿਕਸ ਰੇਟ ਜੀ। ਆਹ ਵੇਖ ਲਓ ਜੀ, ਆਂਡਾ ਉਂਡਾ ਵੇਖ ਲਓ। ਲਿਆ ਲਿਆ ਝੋਟੀ, ਝੋਟੀ। ਆਹ ਬੱਚਾ ਜੀ ਝੋਟੀ ਦਾ। ਝੋਟੀ ਤੁਹਾਨੂੰ ਤੋਰ ਕੇ ਵੈਸੇ ਵਿਖਾਲਦੇ, ਕੀਮਤ ਇਹਦੀ ਅਗਲੀ ਵਾਰ ਕਰਾਂਗੇ। ਵੇਖੋ ਕੱਟੀ ਜੀ। ਬਾਕੀ ਜਿਹਨੇ ਚੰਗੀ ਕੀਮਤ ਲਾਉਣੀ ਹੋਵੇ ਸੰਪਰਕ ਕਰ ਲੇ। ਵੇਖੋ ਸਿੰਗ ਦੀ ਕੁਆਲਿਟੀ, ਦੋ ਦੰਦ ਜੇ, ਓਰੀਜਨਲ ਦੋ ਦੰਦ। ਵੇਖੋ ਜੀ, ਤੋਰ ਦੇ ਮਾਸਾ, ਸਿੱਧੀ ਤੋਰ ਦੇ, ਸਿੱਧੀ। ਵੇਖੋ ਜੀ, ਵੇਖੋ, ਵੇਖੋ ਜੀ, ਵੇਖੋ ਜੀ ਕੁਆਲਿਟੀ ਕੱਟੀ ਦੀ। ਹਲੇ ਭਲਾਂ ਭੁਲਾਂ ਪਾਈ ਫਿਰਦੀ ਆ ਤੇ ਬਾਕੀ ਚੰਗੀ ਕੱਟੀ ਆ। ਬਾਕੀ ਆ ਜੇ ਇੱਕ ਨੀਲੀ ਰਾਵੀ ਦੀ ਮੈਂਹ, ਇਹ ਵੀ ਬਹੁਤ ਚੰਗੀ ਆ। ਆਹ ਵੇਖੋ ਜੀ, ਧੁੰਨੀ ਧਾਨੀ ਦੇ ਵੀ ਨਿਸ਼ਾਨ। ਤੇ ਇੱਕ ਆਹ ਤਾਜੀ ਸੂਈ ਝੋਟੀ ਆ, ਇਹਦੇ ਥੱਲੇ ਵੀ ਦੁੱਧ ਚੰਗਾ ਤਿਆਰ ਆ। ਆਹ ਵੇਖੋ ਜੀ, ਵੇਖੋ ਜੀ। ਬਾਕੀ ਜਿੰਨੇ ਵੀ ਵੀਰ ਨੇ ਕਿਸੇ ਨੇ ਲੈਣੀ ਆ, ਸੰਪਰਕ ਕਰ ਲੇ, ਫੋਨ ਲਾ ਲੇ, ਨੰਬਰ 9779283441। ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਹੈ ਜੀ।